ਮਾਂ ਤੇਰੇ ਸਿਰ ਚਗਾਏ ਦਾ ਮੈਥੋਂ ਕਰਜ਼ਾ ਰੋਣੇ ਜਾਣਾ ਨਹੀਂ। ਓ ਤੇਰੇ ਵਾਂਗੂ ਪੁੱਤ ਪੁੱਤ ਕਰਕੇ ਕਿਸੇ ਨੇ ਮੈਨੂੰ ਪਰਾਉਣਾ ਨਹੀਂ। ਮਾਂ ਤੇਰੇ ਸਿਰ ਜਗਾਏ ਦਾ ਮੈਥੋਂ ਕਰਜ਼ਾ ਮੋੜਿਆ ਜਾਣਾ ਨਹੀਂ। ਤੇਰੇ ਵਾਂਗੂ ਪੁੱਤ ਪੁੱਤ ਕਰਕੇ ਕਿਸੇ ਨੇ ਮੈਨੂੰ ਪਰਾਉਣਾ ਨਹੀਂ। ਮੈਨੂੰ ਪੈਂਦੇ ਰਹਿਣੇ, ਮੈਨੂੰ ਪੈਂਦੇ ਰਹਿਣੇ, ਮੈਨੂੰ ਪੈਂਦੇ ਰਹਿਣੇ ਤੇਰੇ ਹੀ ਭੁਲੇਖੇ। ਮਾਵਾਂ ਜਦੋਂ ਵਿਛੜਦੀਆਂ ਬੂਬਾ ਮਾਰ ਕੇ ਫਕੀਰ ਰੋਂਦੇ ਦੇਖੇ। ਮਾਵਾਂ ਜਦੋਂ ਵਿਛੜਦੀਆਂ ਰੱਬ ਜਿਨ੍ਹਾਂ ਦੇ ਪੈਰਾਂ ਨੂੰ ਮੱਥਾ ਟੇਕੇ। ਜਦੋਂ ਵਿਛੜਦੀਆਂ। ਬਹੁਤ ਸਾਰਾ ਮਾਣ ਸਾਡੇ ਕਾਲਾ ਪ੍ਰਧਾਨ ਜੀ, ਮੈਂਬਰ ਪੰਚਾਇਤ, thank you, ਮਿਹਰਬਾਨੀ ਦਾਤਾ ਜੀ, ਇਹਨਾਂ ਨੂੰ ਇਸੇ ਤਰ੍ਹਾਂ ਆਪਣੇ ਚਰਨਾਂ ਜੋੜੀ ਰੱਖੇ। ਮਾਂ ਤੈਨੂੰ ਜੰਨਤ ਨਸੀਬ ਹੋਵੇ, ਹਰ ਜਨਮ 'ਚ ਮੇਰੀ ਮਾਂ ਹੋਵੇ। ਇੱਕ ਰੱਬ ਇੱਕ ਰੱਬ ਨਾਤ ਮੈਂ ਪੂਜਣ ਵਾਲੇ ਨਾ ਦੋਵੇਂ। ਮਾਂ ਤੈਨੂੰ ਜੰਨਤ ਨਸੀਬ ਹੋਵੇ, ਹਰ ਜਨਮ 'ਚ ਮੇਰੀ ਮਾਂ ਹੋਵੇ। ਇੱਕ ਰੱਬ ਤੇ ਇੱਕ ਮਾਂ ਦਾ ਆਤਮੇ ਪੂਜਣ ਵਾਲੇ ਨਾ ਦੋਵੇਂ। ਮਾਂ ਬਾਪ ਤੇ, ਮਾਂ ਬਾਪ ਤੇ, ਮਾਂ ਬਾਪ ਤੇ ਕਿਹਨੂੰ ਨਹੀਂ ਆਉਂਦੇ ਚੇਤੇ। ਮਾਵਾਂ ਜਦੋਂ ਵਿਛੜਦੀਆਂ ਬੂਬਾ ਮਾਰ ਕੇ ਫਕੀਰ ਰੋਂਦੇ ਦੇਖੇ। ਮਾਵਾਂ ਜਦੋਂ ਵਿਛੜਦੀਆਂ ਰੱਬ ਜਿਨ੍ਹਾਂ ਦੇ ਪੈਰਾਂ ਨੂੰ ਮੱਥਾ ਟੇਕੇ। ਮਾਵਾਂ ਜਦੋਂ ਵਿਛੜਦੀਆਂ, ਮਾਵਾਂ ਜਦੋਂ ਵਿਛੜਦੀਆਂ, ਮਾਵਾਂ ਜਦੋਂ ਵਿਛੜਦੀਆਂ, ਮਾਵਾਂ ਜਦੋਂ ਵਿਛੜਦੀਆਂ। ਮਾਵਾਂ ਜਦੋਂ ਵਿਛੜਦੀਆਂ। Thank you, ਮਿਹਰਬਾਨੀ।
ਤਾੜੀ ਲਗਾ ਦਿਓ ਇੱਕ ਵਾਰੀ ਦਰਬਾਰ ਦੇ ਨਾਂ ਤੇ ਸਾਰੇ। ਤਾੜੀ ਲਗਾ ਦਿਓ ਇੱਕ ਵਾਰੀ ਆਪਣੇ ਜਗਤ ਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ ਤੇ। ਲਗਾ ਦਿਓ ਸਾਰੇ ਇੱਕ ਵਾਰੀ ਤਾੜੀ। ਹਰ ਸੋ ਹੀਰਾ ਛੱਡ ਕੇ ਕਰੇ ਆਨ ਕੀ ਆਸ, ਤੇ ਨਰ ਦੋਜ਼ਖ ਜਾਏਂਗੇ ਸਤ ਭਾਖੈ ਰਵਿਦਾਸ। ਤਾੜੀ ਲਗਾ ਦਿਓ ਇੱਕ ਵਾਰੀ ਸਾਰੇ। ਆ ਪਿੱਛੇ ਮੇਰੇ ਸਾਰੇ ਕਮੇਟੀ ਮੈਂਬਰ ਖੜੇ, ਆ ਜਾਓ ਜਰਾ ਕਮੇਟੀ ਮੈਂਬਰ ਸਾਰੇ ਆ ਜਾਓ ਅੱਜ ਕੱਲ੍ਹ, ਪਤਾ ਲੱਗੇ ਮੈਨੂੰ ਵੀ ਜਰਾ ਕਿਹੜੇ ਕਿਹੜੇ ਆ ਜਿਨ੍ਹਾਂ ਨੂੰ ਦਾਤਿਆਂ ਨਾਲ ਪਿਆਰ ਆ। ਓ ਹਰ ਹਰ ਮੈਂ ਕਹਿੰਦੀ ਹੀ ਜਾਵਾਂ, ਗੱਡੀ ਹੀ ਵਿੱਚ ਬੈਠੀ ਹੀ ਬੈਠੀ, ਸਤਿਗੁਰ ਦਾ ਨਾਮ ਧਿਆਵਾਂ, ਗੱਡੀ ਵਿੱਚ ਬੈਠੀ ਬੈਠੀ, ਮੇਰੇ ਸਭ ਗਮ ਤੇ ਦੁਖੜੇ ਖੋਰੇ ਨੇ ਕਿੱਥੇ ਢਲ ਗਏ, ਖੋਰੇ ਨੇ ਕਿੱਥੇ ਡੁੱਲ ਗਏ, ਕਾਂਛੀ ਵਿੱਚ ਆ ਕੇ ਅੜਿਓ ਮੇਰੇ ਤਾਂ ਭਾਗ ਹੀ ਖੁੱਲ ਗਏ। ਕਿਉਂਕਿ ਇੱਕ ਮਿੰਟ, ਇੱਕ ਮਿੰਟ, ਅਸ ਪਿੱਛੇ ਮੇਰੀਆਂ ਭੈਣਾਂ ਬੈਠੀਆਂ, ਤਾੜੀ ਲਗਾਓ ਇੱਕ ਵਾਰੀ ਸਾਰੇ ਆਪਾਂ ਆਪਣੇ ਮਾਂ-ਬਾਪ ਦੇ ਨਾਂ ਤੇ। ਇੱਧਰ ਵੀ ਬੈਠੀਆਂ, ਵਜਾ ਦਿਓ ਜਰਾ ਤਾੜੀ ਸਾਰੇ। ਤੁਸੀਂ ਦਰਬਾਰ ਤੇ ਆਏ ਹੋ, ਕਿਉਂਕਿ ਜੇ ਸਾਡੇ ਜਗਤ ਗੁਰੂ ਰਵਿਦਾਸ ਮਹਾਰਾਜ ਨਾ ਹੁੰਦੇ ਤੇ ਅੱਜ ਅਸੀਂ ਇੱਥੇ ਸਟੇਜ ਤੇ ਗਾਉਣ ਜੋਗੇ ਹੁੰਦੇ? ਸਾਡੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ, ਕਿਆ ਬਾਤ, ਉਹਨਾਂ ਦੇ ਨਾਮ ਤੇ 200 ਰੁਪਏ ਖੂਬਸੂਰਤ ਨਾਮ ਆਇਆ। ਕਿਉਂਕਿ ਬਾਣੀ ਗਾਉਣੀ ਤਾਂ ਬੜੀ ਦੂਰ ਦੀ ਗੱਲ ਹੈ, ਸੁਣ ਵੀ ਨਹੀਂ ਸਕਦੀ ਲੇਡੀਜ਼। ਇੱਥੋਂ ਤੱਕ ਪਹੁੰਚਣਾ, ਸਾਡੇ ਮਾਇਆਵਤੀ ਜੀ ਨੇ ਰਾਜ ਕਰਤਾ, ਤਾੜੀ ਲਗਾ ਦਿਓ ਇੱਕ ਵਾਰੀ ਉਹਨਾਂ ਦੇ ਨਾਂ ਤੇ। ਇਹ ਸਾਡੇ ਬਾਬਾ ਸਾਹਿਬ ਤੇ ਸਾਡੇ ਜਗਤ ਗੁਰੂ ਰਵਿਦਾਸ ਮਹਾਰਾਜ ਦੇ।
ਹਰ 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 ਹਰ।
ਹਰ ਹਰ ਮੈਂ ਕਹਿੰਦੀ ਹੀ ਜਾਵਾਂ, ਗੱਡੀ ਵਿੱਚ ਬੈਠੀ ਹੀ ਬੈਠੀ, ਸਤਿਗੁਰ ਦਾ ਨਾਮ ਧਿਆਵਾਂ, ਗੱਡੀ ਵਿੱਚ ਬੈਠੀ ਹੀ ਬੈਠੀ।
ਓ ਹਰ ਹਰ ਮੈਂ ਕਹਿੰਦੀ ਜਾਵਾਂ, ਗੱਡੀ ਵਿੱਚ ਬੈਠੀ ਬੈਠੀ ਸਤਿਗੁਰ ਦਾ ਨਾਮ ਧਿਆਵਾਂ, ਗੱਡੀ ਵਿੱਚ ਬੈਠੀ ਬੈਠੀ। ਮੇਰੇ ਸਭ ਗਮ ਤੇ ਦੁੱਖੜੇ ਖੋਰੇ ਨੇ ਕਿੱਥੇ ਡੁੱਲ ਗਏ, ਖੋਰੇ ਨੇ ਕਿੱਥੇ ਡੁੱਲ ਗਏ। ਕਾਂਚੀ ਵਿੱਚ ਆ ਕੇ ਅੜੀਓ ਮੇਰੇ ਤਾਂ ਭਾਗ ਹੀ ਖੁੱਲ ਗਏ, ਕਾਂਚੀ ਵਿੱਚ ਆ ਕੇ ਅੜੀਓ ਮੇਰੇ ਤਾਂ ਭਾਗ ਹੀ ਖੁੱਲ ਗਏ, ਕਾਂਚੀ ਵਿੱਚ ਆ ਕੇ ਅੜੀਓ। ਉਤਰੀ ਜਦ ਗੱਡੀ ਵਿੱਚੋਂ ਪਹਿਲਾਂ ਮੈਂ ਨੱਚੀ ਬਥੇਰਾ, ਰੂਹ ਮੇਰੀ ਗਦ ਗਦ ਹੋ ਗਈ ਸਤਿਗੁਰ ਦਾ ਦੇਖ ਕੇ ਚਿਹਰਾ। ਉਤਰੀ ਜਦ ਗੱਡੀ ਵਿੱਚੋਂ ਪਹਿਲਾਂ ਮੈਂ ਨੱਚੀ ਬਥੇਰਾ, ਰੂਹ ਮੇਰੀ ਗਦ ਗਦ ਹੋ ਗਈ ਸਤਿਗੁਰ ਦਾ ਦੇਖ ਕੇ ਚਿਹਰਾ। ਲੈਣੇ ਤਾਂ ਦੇਣੇ ਸਾਰੇ ਆਪਣੇ ਬੇਗਾਨੇ ਹੋ ਗਏ, ਲੈਣੇ ਤਾਂ ਦੇਣੇ ਸਾਰੇ ਆਪਣੇ ਬੇਗਾਨੇ ਹੋ ਗਏ। ਕਾਂਚੀ ਵਿੱਚ ਆ ਕੇ ਅੜੀਓ ਮੇਰੇ ਤਾਂ ਭਾਗ ਹੀ ਖੁੱਲ ਗਏ, ਕਾਂਚੀ ਵਿੱਚ ਆ ਕੇ ਅੜੀਓ। ਸਾਡੇ ਬਾਬਾ ਜੀ ਵੱਲੋਂ ਬਹੁਤ ਸਾਰਾ ਆਸ਼ੀਰਵਾਦ ਆਇਆ, ਲਾਲ ਬਾਬਾ ਜੀ ਵੱਲੋਂ। ਓ ਸਤਿਗੁਰ ਦੇ ਚਰਨੀ ਪੈ ਕੇ ਮੇਰਾ ਮਨ ਕਦੇ ਨਾ ਡੋਲੇ, ਦੁਖੀਆਂ ਦੇ ਦੁੱਖੜੇ ਹਰਦਾ, ਕਿਸਮਤ ਦੇ ਤਾਲੇ ਖੋਲੇ। ਓ ਸਤਿਗੁਰ ਦੇ ਚਰਨੀ ਪੈ ਕੇ ਮੇਰਾ ਮਨ ਕਦੇ ਨਾ ਡੋਲੇ, ਦੁਖੀਆਂ ਦੇ ਦੁੱਖੜੇ ਹਰਦਾ, ਕਿਸਮਤ ਦੇ ਤਾਲੇ ਖੋਲੇ। ਰੁਲਦੇ ਸੀ ਕੱਖਾਂ ਵਾਂਗਰ ਫੁੱਲਾਂ ਦੇ ਵਾਂਗਰ ਡੁੱਲ ਗਏ, ਕਾਂਚੀ ਵਿੱਚ ਆ ਕੇ ਅੜੀਓ ਮੇਰੇ ਤਾਂ ਭਾਗ ਹੀ ਖੁੱਲ ਗਏ, ਕਾਂਚੀ ਵਿੱਚ ਆ ਕੇ ਅੜੀਓ ਮੇਰੇ ਤਾਂ ਭਾਗ ਹੀ ਖੁੱਲ ਗਏ, ਕਾਂਚੀ ਵਿੱਚ ਆ ਕੇ ਅੜੀਓ। ਬਹੁਤ ਸਾਰਾ ਮਾਣ ਸਾਡੇ ਬਹੁਤ ਹੀ ਰਿਸਪੈਕਟਡ ਸਾਡੇ ਇੰਦਰਜੀਤ ਮੱਟੂ ਜੀ ਪਰਿਵਾਰ ਵੱਲੋਂ, ਅਭਿਸ਼ੇਕ ਮੱਟੂ ਜੀ ਸਾਡੇ ਭੈਣ ਜੀ ਬਹੁਤ ਸਾਰਾ ਆਸ਼ੀਰਵਾਦ ਦੇ ਕੇ ਗਏ ਆ। ਸਾਡੇ ਪੀਰ ਮੁਰਸ਼ਦ ਸਤਿਗੁਰ ਰਵਿਦਾਸ ਮਹਾਰਾਜ।
ਜੀ ਨੂੰ ਚੜ੍ਹਦੀ ਕਲਾ ਚ ਰੱਖੇ। ਓ ਦਿਲ ਮੇਰਾ ਕਰਦਾ ਸਈਓ ਮੁੜ ਕੇ ਨਾ ਘਰ ਨੂੰ ਜਾਵਾਂ। ਕਾਂਛੀ ਵਿੱਚ ਬਕਾਪੁਰੀ ਮੈਂ ਸਤਿਗੁਰ ਦੇ ਗੁਣ ਪਈ ਗਾਵਾਂ। ਓ ਦਿਲ ਮੇਰਾ ਕਰਦਾ ਸਈਓ ਮੁੜ ਕੇ ਨਾ ਘਰ ਨੂੰ ਜਾਵਾਂ। ਕਾਂਛੀ ਵਿੱਚ ਬਕਾਪੁਰੀ ਮੈਂ ਸਤਿਗੁਰ ਦੇ ਗੁਣ ਪਈ ਗਾਵਾਂ। ਜਿਹੜੇ ਸੀ ਵੱਲੇ ਫਿਰਦੇ, ਜਿਹੜੇ ਸੀ ਠੱਗਦੇ ਫਿਰਦੇ, ਘਾਟੇ ਦੇ ਵਾਂਗਰ ਰੁਲ ਗਏ। ਕਾਂਛੀ ਵਿੱਚ ਜਾ ਕੇ ਅੜੀਓ ਮੇਰੇ ਤਾਂ ਭਾਗ ਹੀ ਖੁੱਲ ਗਏ। ਕਾਂਛੀ ਵਿੱਚ ਜਾ ਕੇ ਅੜੀਓ ਮੇਰੇ ਤਾਂ ਭਾਗ ਹੀ ਖੁੱਲ ਗਏ। ਆਵੋ ਨੀ ਆਵੋ ਸਈਓ ਸ਼ਬਦ ਰਵਿਦਾਸ ਗੁਰਾਂ ਦੇ। ਓ ਗਾਵੋ ਨੀ ਗਾਵੋ ਸਖੀਓ ਸ਼ਬਦ ਰਵਿਦਾਸ ਗੁਰਾਂ ਦੇ। ਓ ਆਵੋ ਨੀ ਆਵੋ ਸਈਓ ਸ਼ਬਦ ਰਵਿਦਾਸ ਗੁਰਾਂ ਦੇ। ਗਾਵੋ ਨੀ ਗਾਵੋ ਸਈਓ ਸ਼ਬਦ ਰਵਿਦਾਸ ਗੁਰਾਂ ਦੇ। ਸਾਡਾ ਤਾਂ ਰਿਸ਼ਤਾ ਗੁਰਾਂ ਨਾਲ, ਸਾਡਾ ਤਾਂ ਰਿਸ਼ਤਾ ਗੁਰਾਂ ਨਾਲ, ਨੌ ਤੇ ਮਾਸ ਦਾ ਜਨਮ ਦਿਹਾੜਾ ਸਖੀਓ ਕਲਸਾਂ ਦੇ ਲਾਲ ਦਾ ਜਨਮ ਦਿਹਾੜਾ ਅੜੀਓ, ਕਲਸਾਂ ਦੇ ਲਾਲ ਦਾ ਜਨਮ ਦਿਹਾੜਾ ਅੜੀਓ, ਸਤਿਗੁਰ ਰਵਿਦਾਸ ਦਾ ਜਨਮ ਦਿਹਾੜਾ ਅੜੀਓ। ਸਾਡੇ thank you, ਮਿਹਰਬਾਨੀ। ਓ ਭੱਜ ਭੱਜ ਕੇ ਕਰ ਲੋ ਸੇਵਾ, ਚੱਲਦੀ ਏ ਗੁਰਾਂ ਦੀ ਸੇਵਾ। ਓ ਭੱਜ ਭੱਜ ਕੇ ਕਰ ਲੋ ਸੇਵਾ, ਚੱਲਦੀ ਏ ਗੁਰਾਂ ਦੀ ਸੇਵਾ। ਰਿੰਡਾਂ ਨੂੰ ਲੱਗ ਜਾਂਦਾ ਏ ਇਹਦੇ ਘਰ ਆ ਕੇ ਮੇਵਾ। ਰਿੰਡਾਂ ਨੂੰ ਲੱਗ ਜਾਂਦਾ ਏ ਇਹਦੇ ਘਰ ਆ ਕੇ ਮੇਵਾ। ਚੁੱਕ ਦਿੱਤਾ ਘੁੰਡ ਗੁਰਾਂ ਨੇ, ਓ ਚੁੱਕ ਦਿੱਤਾ ਘੁੰਡ ਗੁਰਾਂ ਨੇ ਊਚ ਨੀਚ ਜਾਤ ਦਾ ਜਨਮ ਦਿਹਾੜਾ ਸਖੀਓ ਕਲਸਾਂ ਦੇ ਲਾਲ ਦਾ ਜਨਮ ਦਿਹਾੜਾ ਅੜੀਓ, ਕਲਸਾਂ ਦੇ ਲਾਲ ਦਾ ਜਨਮ ਦਿਹਾੜਾ ਸਖੀਓ।
ਠੀਕ ਲਈ ਬੋਲੀਏ ਸਾਚੇ ਦਰਬਾਰ ਕੀ, ਸਾਚੇ ਦਰਬਾਰ ਕੀ।
ਜੈ। ਕਿਆ ਬਾਤ, ਜੈ।
ਔਰ ਇੱਕ ਤਾੜੀ ਵਜਾਓ ਤੁਸੀਂ ਆਪਣੇ ਆਪਣੇ ਨਾਂ ਦੀ। ਬੜੇ ਭਾਗਾਂ ਵਾਲੇ ਹੋ, ਬੜੇ ਕਰਮਾਂ ਵਾਲੇ ਹੋ। ਕਮੇਟੀ ਵੱਲੋਂ ਹੁਕਮ ਹੋ ਗਿਆ ਜੀ, baljit babli ਜੀ ਬਿਲਕੁਲ ਲਾਸਟ ਹਾਜ਼ਰੀ ਹੋਏਗੀ ਤੁਹਾਡੀ, ਕਿਉਂਕਿ ਬਾਹਰ ਮੌਸਮ ਜਿਹੜਾ ਹੈ ਉਹ ਇਜਾਜ਼ਤ ਨਹੀਂ ਦੇ ਰਿਹਾ। ਔਰ ਗਿੱਲ ਸਿਸਟਰ ਵੀ ਬਿਲਕੁਲ ਤਿਆਰ ਬਰ ਤਿਆਰ ਨੇ, ਉਹਨਾਂ ਦਾ ਸੰਗੀਤਿਕ ਪਰਿਵਾਰ। ਬੇਨਤੀ ਕਰਾਂਗਾ ਮਿਊਜ਼ੀਸ਼ੀਅਨ ਸਾਹਿਬਾਨ ਆ ਗਿੱਲ ਸਿਸਟਰ ਜੀ ਦੇ ਜਿੰਨੇ ਵੀ ਨੇ, ਸੋ ਪਲੀਜ਼ ਜਲਦੀ ਤੋਂ ਜਲਦੀ ਮੰਚ ਦੇ ਕੋਲੇ ਆ ਜਾਓ, ਬੜੀ ਮਿਹਰਬਾਨੀ।
ਹੈਲੋ
ਸੋ ਬਿਲਕੁਲ ਛੋਟੀ ਜੀ ਹਾਜ਼ਰੀ ਹੈ, ਬਿਲਕੁਲ ਲਾਸਟ ਹਾਜ਼ਰੀ ਦੇ ਨਾਲ ਹਾਜ਼ਰੀ ਆ baljit babli ਜੀ। ਯਾਰ ਮੈਨੂੰ ਨਾ ਕਹੋ ਮੈਂ ਕਮੇਟੀ ਵਾਲਿਆਂ ਵੱਲੋਂ ਫਸਿਆ ਹੋਇਆ।
ਹੈਲੋ ਹੈਲੋ
ਨਾ ਨਾ, ਬਹਿ ਜਾਓ ਉੱਥੇ। ਉਹ ਭਾਜੀ ਨੂੰ ਪੁੱਛੋ, ਆ ਜਿੰਨੇ ਚਿੱਟੇ ਕੁੜਤੇ ਪਜਾਮੇ ਵਾਲੇ ਆ, ਕਾਲੇ ਭਾਜੀ ਨੂੰ ਬੁਲਾਓ, ਭਾਜੀ ਤੁਹਾਨੂੰ ਬੁਲਾ ਰਹੇ।
ਕਿਉਂਕਿ
ਔਰ ਟਿੱਬੇ ਥਾਣੇ ਤੋਂ ਸਾਡੇ ਆਦਰਨੀ SHO ਸਾਹਿਬ ਪਹੁੰਚੇ ਨੇ, ਨਿੱਘਾ ਜੀ ਆਇਆਂ ਨੂੰ। ਸੁਣਨ ਦੇ ਨਾਲ ਜਿੰਨੀਆਂ ਵੀ ਆ, ਮੈਂ ਬੇਨਤੀ ਕਰਾਂਗਾ ਜੀ ਥੋੜ੍ਹਾ ਜਿਹਾ ਆ ਜਾਓ, ਸਾਡੇ ਕੋਲ ਵੀ ਦਰਸ਼ਨ ਦੇ ਦਿਓ। ਸਾਡੇ SHO ਸਾਹਿਬ ਟਿੱਬਾ ਥਾਣੇ ਤੋਂ ਸਾਡੇ ਦਰਮਿਆਨ ਪਹੁੰਚੇ ਨੇ, ਨਿੱਘਾ ਜੀ ਆਇਆਂ ਨੂੰ ਮੋਸਟ welcome ਹੈ। ਔਰ ਅੱਜ ਦੇ ਇਸ ਪਾਵਨ ਦਿਹਾੜੇ ਦੀਆਂ ਲੱਖ ਲੱਖ ਨਹੀਂ ਬਲਕਿ ਕਰੋੜ ਕਰੋੜ ਮੁਬਾਰਕਾਂ। ਸਾਓ ਜੀ ਬਿਲਕੁਲ ਲਾਸਟ ਹਾਜ਼ਰੀ, ਛੋਟੀ ਜੀ ਹਾਜ਼ਰੀ baljit babli ਜੀ, ਆ ਜਲਦੀ ਆ ਜਾਓ। ਔਰ ਸਾਡੇ ਵਿਜੇ ਜੀ ਆ ਲੁਧਿਆਣਾ ਲਾਈਵ ਟੀਵੀ ਸਾਡੇ ਦਰਮਿਆਨ ਪਹੁੰਚੇ ਨੇ, ਨਿੱਘਾ ਜੀ ਆਇਆਂ ਨੂੰ। ਔਰ ਸੋ ਵੀ ਆਪਣੇ ਕੈਮਰੇ ਰਾਹੀਂ ਬਿਲਕੁਲ ਯਾਦਗਾਰੀ ਔਰ ਉਸ ਨੂੰ ਕੈਦ ਕਰਕੇ ਲਾਈਵ ਦਿਖਾ ਰਹੇ ਨੇ, ਤਾਂ ਦਿਲੋਂ ਸ਼ੁਕਰਗੁਜ਼ਾਰ ਹਾਂ ਲੁਧਿਆਣਾ ਲਾਈਵ ਟੌਪ ਟੀਵੀ। ਸਾਡੇ ਵਿਜੇ ਜੀ ਵਾਹ ਕਮਾਲ ਤਰੀਕੇ ਦੇ ਨਾਲ ਪਹੁੰਚੇ ਨੇ, ਨਿੱਘਾ ਜੀ ਆਇਆਂ ਨੂੰ। SHO ਸਾਹਿਬ ਆ ਜਾਓ, ਕਿਉਂਕਿ ਦਰਬਾਰ ਵੱਲੋਂ ਤੁਹਾਡਾ ਮਾਨ ਸਨਮਾਨ ਹੈ।
ਸੋ ਸਾਡੇ ਵਿਜੇ ਜੀ ਪਹੁੰਚਿਆ,
ਔਰ
ਹੈਲੋ।
ਬਹੁਤ ਹੀ ਰਿਸਪੈਕਟਡ ਰੂਹ ਸਾਡੀ, ਕਿਉਂਕਿ ਅੰਬੇਡਕਰ ਮਿਸ਼ਨ ਜਿਹੜਾ ਇਹਨਾਂ ਨੇ ਚਲਾਇਆ। ਸੋ ਲਾਸਟ ਹਾਜ਼ਰੀ ਬਾਬਾ ਸਾਹਿਬ ਜੀ ਦੀ, ਇੱਕ ਵਾਰੀ ਤਾੜੀ ਲਗਾ ਦਿਓ ਬਾਬਾ ਸਾਹਿਬ ਦੇ ਨਾਂ ਤੇ, ਜਿਨ੍ਹਾਂ ਨੇ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ ਸਾਨੂੰ ਇੱਥੋਂ ਤੱਕ ਲਿਆਉਣ ਵਾਸਤੇ। ਕਿਉਂ ਜੀ, ਉਹਨਾਂ ਦਾ ਅਸੀਂ ਦੇਣ ਨਹੀਂ ਦੇ ਸਕਦੇ। ਇਹ ਵੋਟ ਦਾ ਅਧਿਕਾਰ ਜਿਨ੍ਹਾਂ ਨੇ ਸਾਨੂੰ ਦਿੱਤਾ। ਅੱਜ ਅਸੀਂ ਜੱਜ, ਵਕੀਲ, ਵੱਡੇ ਵੱਡੇ ਅਹੁਦਿਆਂ ਤੇ ਉਹਨਾਂ ਦੀ ਬਦੌਲਤ ਹੀ ਖੜੇ ਹਾਂ। ਕਿਉਂ ਜੀ, ਸਹੀ ਗੱਲ ਹੈ ਨਾ? ਇੱਕ ਹੀ ਕਮੀ ਰਹਿ ਗਈ ਆ ਕਿ ਜਿਹੜੀ ਨੋਟਾਂ ਦੇ ਉੱਤੇ ਮੋਹਰ ਗਾਂਧੀ ਜੀ ਦੀ ਆ, ਉੱਥੇ ਬਾਬਾ ਸਾਹਿਬ ਦੀ ਚਾਹੀਦੀ ਸੀ। ਸਹੀ ਜਾਂ ਨਹੀਂ?
ਇਹੀ ਕਮੀ ਹੈ, ਇਹ ਲਗਾ ਦਿਓ।
ਉੱਥੇ ਸਾਡੇ ਬਾਬਾ ਸਾਹਿਬ ਦੀ, ਕਿਉਂਕਿ ਉਹਨਾਂ ਵਰਗੀ ਕੁਰਬਾਨੀ ਕੋਈ ਨਹੀਂ ਦੇ ਸਕਦਾ। ਸੋ ਲਾਸਟ ਹਾਜ਼ਰੀ ਸਾਡੇ ਇਸ਼ਾਰਾ ਹੋ ਗਿਆ ਮਨੀ ਜੀ ਵੱਲੋਂ, ਜਿਸ ਤਰ੍ਹਾਂ ਪ੍ਰਬੰਧਕ ਕਮੇਟੀ ਦਾ ਹੁਕਮ। Thank you, ਮਿਹਰਬਾਨੀ। ਹੁਣ ਸਾਰੀ ਕਮੇਟੀ ਨੇ ਇੱਕ ਵਾਰੀ ਲਾਸਟ 'ਚ ਮੇਰੇ ਕੋਲ ਆਉਣਾ ਵਾ। ਸਨਮਾਨਿਤ ਜੋ ਵੀ ਇਸ ਪੂਰੀ ਕਮੇਟੀ ਦਾ ਮੈਨੇਜਮੈਂਟ ਨੇ ਸਾਰੀ ਨਹੀਂ, ਮੇਰੀ ਰਿਕੁਐਸਟ ਆ ਸਾਰੇ ਹੀ ਜ਼ਰੂਰ ਆਈਓ, ਕਿਉਂਕਿ ਤੁਹਾਡੇ ਪਿਆਰ ਸਦਕੇ ਆਏ ਆ।
ਆ ਜਾਓ ਜੀ, ਆ ਜਾਓ, ਕਿਉਂਕਿ ਸਮਾਂ ਜ਼ਿਆਦਾ ਹੋ ਰਿਹਾ।
ਕਿਉਂ ਬਾਬਾ ਜੀ, ਇਹ ਮੇਰੀਆਂ ਸਰਕਾਰਾਂ ਬੈਠੀਆਂ, ਇਹਨਾਂ ਦੀਆਂ ਗੱਦੀਆਂ ਸਰਕਾਰ ਇਸੇ ਤਰ੍ਹਾਂ
ਔਰ ਆਓ ਜੀ ਸਾਡੇ, ਜਾਓ ਜੀ ਲੈ ਕੇ ਆਓ।
ਸਾਡੇ ਬਹੁਤ ਹੀ ਰਿਸਪੈਕਟਡ ਟਿੱਬੇ ਥਾਣੇ ਤੋਂ ਸਾਡੇ ਜਿੰਨੇ ਵੀ ਸਰਕਾਰਾਂ ਪਹੁੰਚੀਆਂ, ਕਿਉਂਕਿ ਇੱਕ ਇਹ ਸਰਕਾਰ, ਇੱਕ ਉਹ ਸਰਕਾਰ।
ਸਭ ਦਾ ਜੀ ਆਇਆਂ ਸਾਡੇ ਵੱਲੋਂ ਵੀ, ਸਾਰੇ ਗ੍ਰਾਮ ਪੰਚਾਇਤ ਵੱਲੋਂ, ਸਾਰੀ ਸੰਗਤ ਵੱਲੋਂ, ਬਾਬਾ ਜੀ ਵੱਲੋਂ। ਹਾਂਜੀ।
ਰਾਓ ਜੀ।
ਭੀਮ ਰਾਓ ਸ਼ੇਰ ਨਗੀਨਾ, ਉਹ ਗੱਜ ਕੇ ਸੀ ਬੁੱਕਿਆ, ਉਹ ਫਿਰਦਾ ਸੀ ਮਨੂਵਾਦ ਵੀ ਝਾੜੀ ਬੂਥੀ ਲੁਕਿਆ। ਉਹ ਕਿਹੜਾ ਬਈ ਰੀਸ ਕਰੂਗਾ, ਕਿਹੜਾ ਬਈ ਰੀਸ ਕਰੂਗਾ ਸੂਰਮੇ ਦਲੇਰ ਦੀ। ਉਹ ਛਾਪਾਂਗੇ ਮੋਹਰ ਨੋਟਾਂ ਤੇ ਭੀਮ ਰਾਓ ਸ਼ੇਰ ਦੀ, ਛਾਪਾਂਗੇ ਮੋਹਰ ਨੋਟਾਂ ਤੇ। ਸਾਡਾ ਸਰਿੰਦਰ ਬੱਬੂ ਮਿਊਜ਼ੀਕਲ ਗਰੁੱਪ ਸਮਰਾਲੇ ਤੋਂ ਆ ਜਾਓ ਜੀ। ਓ ਭੀਮ ਰਾਓ ਸ਼ੇਰ ਨਗੀਨਾ ਗੱਜ ਕੇ ਸੀ ਬੁੱਕਿਆ, ਓ ਫਿਰਦਾ ਸੀ ਮਨੂਵਾਦ ਵੀ ਝਾੜੀ ਬੂਥੀ ਲੁਕਿਆ। ਓ ਭੀਮ ਰਾਓ ਸ਼ੇਰ ਨਗੀਨਾ ਗੱਜ ਕੇ ਸੀ ਬੁੱਕਿਆ, ਫਿਰਦਾ ਸੀ ਮਨੂਵਾਦ ਵੀ ਝਾੜੀ ਬੂਥੀ ਲੁਕਿਆ। ਕਿਹੜਾ ਬਈ ਰੀਸ ਕਰੂਗਾ, ਕਿਹੜਾ ਬਈ ਰੀਸ ਕਰੂਗਾ, ਕਿਹੜਾ ਬਈ ਰੀਸ ਕਰੂਗਾ ਸੂਰਮੇ ਦਲੇਰ ਦੀ। ਛਾਪਾਂਗੇ ਮੋਹਰ ਨੋਟਾਂ ਤੇ, ਛਾਪਾਂਗੇ ਮੋਹਰ ਨੋਟਾਂ ਤੇ ਭੀਮ ਰਾਓ ਸ਼ੇਰ ਦੀ, ਛਾਪਾਂਗੇ ਮੋਹਰ ਨੋਟਾਂ ਤੇ ਭੀਮ ਰਾਓ ਸ਼ੇਰ ਦੀ, ਛਾਪਾਂਗੇ ਮੋਹਰ ਨੋਟਾਂ ਤੇ ਭੀਮ ਰਾਓ ਸ਼ੇਰ ਦੀ, ਛਾਪਾਂਗੇ ਮੋਹਰ ਨੋਟਾਂ ਤੇ। ਦੁਨੀਆ ਨੇ ਮੰਨਿਆ ਭੀਮ ਨੂੰ ਨੇਤਾ ਮਹਾਨ ਜੀ, ਵੱਡੇ ਵੱਡੇ ਅਜਲ ਖਾਂ ਵੀ ਕਰਦੇ ਸਲਾਮ ਜੀ। ਓ ਦੁਨੀਆ ਨੇ ਮੰਨਿਆ ਭੀਮ ਨੂੰ ਨੇਤਾ ਮਹਾਨ ਜੀ, ਵੱਡੇ ਵੱਡੇ ਅਜਲ ਖਾਂ ਵੀ ਕਰਦੇ ਸਲਾਮ ਜੀ, ਵੱਡੇ ਵੱਡੇ ਅਜਲ ਖਾਂ ਵੀ ਕਰਦੇ ਸਲਾਮ ਜੀ। ਭੀਮ ਨੇ ਸਾੜੀ ਸਿਮਰਤੀ, ਭੀਮ ਨੇ ਸਾੜੀ ਸਿਮਰਤੀ ਰਾਤਾਂ ਜੋ ਬਖੇਰਦੀ।
ਜੀਓ ਔਰ ਬਹੁਤ ਸਾਰਾ ਪਿਆਰ
ਛਾਪਾਂਗੇ ਮੋਹਰ ਨੋਟਾਂ ਤੇ, ਛਾਪਾਂਗੇ ਮੋਹਰ ਨੋਟਾਂ ਤੇ, ਭੀਮਰਾ ਸ਼ੇਰ ਦੀ, ਛਾਪਾਂਗੇ ਮੋਹਰ ਨੋਟਾਂ ਤੇ।
ਔਰ ਬਹੁਤ ਸਾਰਾ ਪਿਆਰ।
ਸਾਡੇ
ਔਰ ਸਾਡੇ ਆਦਰਨੀਏ SHO ਸਾਹਿਬ ਟਿੱਬਾ ਥਾਣੇ ਤੋਂ ਸਾਡੇ ਦਰਮਿਆਨ ਪਹੁੰਚੇ ਨੇ ਔਰ ਇੱਥੇ ਪਹੁੰਚਣ ਤੇ ਨਿੱਘਾ ਜੀ ਆਇਆਂ ਨੂੰ ਔਰ ਅੱਜ ਦੇ ਪਾਵਨ ਉਰਸ ਦੀਆਂ ਲੱਖ ਲੱਖ ਨਹੀਂ ਬਲਕਿ ਕਰੋੜ ਕਰੋੜ ਮੁਬਾਰਕਾਂ। ਅਸੀਂ ਵੀ ਭਾਗਾਂ ਵਾਲੇ ਹਾਂ, ਅਸੀਂ ਜ਼ਿਆਦਾ ਭਾਗਾਂ ਵਾਲੇ ਹਾਂ ਕਿਉਂਕਿ ਟਿੱਬਾ ਰੋਡ ਤੇ ਰਹਿੰਦੇ ਹਾਂ, ਕਿਉਂਕਿ ਰਾਤ ਨੂੰ ਅਸੀਂ ਇਕੱਲਿਆਂ ਨੇ ਆਉਣਾ ਹੁੰਦਾ ਤੇ ਸਾਡੀ ਰਕਸ਼ਾ 'ਚ ਹੁੰਦੇ ਨੇ। ਇੱਕ ਵਾਰੀ ਤਾੜੀ ਵਜਾਓ ਜਰਾ ਸਾਡੇ SHO ਸਾਹਿਬ ਵਾਸਤੇ ਔਰ ਇਹਨਾਂ ਦੀ ਸਮੁੱਚੀ ਟੀਮ ਜਿੰਨੀ ਵੀ ਪਹੁੰਚੀ ਹੈ, ਸੱਜੀਆਂ ਖੱਬੀਆਂ ਬਾਹਾਂ ਪਹੁੰਚੀਆਂ ਨੇ। ਨਿੱਘਾ ਜੀ ਆਇਆਂ ਨੂੰ। ਸੋ 1 ਮਿੰਟ ਦਾ ਸਮਾਂ ਜੀ, ਲਗਾਤਾਰ ਚੱਲਦੇ ਰਹੋ।
ਸੋ ਸਾਡੇ ਬਹੁਤ ਹੀ ਰਿਸਪੈਕਟਡ ਸਾਡੇ ਜਸਪਾਲ SHO ਸਾਹਿਬ, ਸੋ ਉਹਨਾਂ ਨੂੰ ਜੀ ਆਇਆਂ ਸਾਡੇ ਵੱਲੋਂ, ਸਾਰੀ ਹੀ ਗ੍ਰਾਮ ਪੰਚਾਇਤ।
ਆ ਜਾਓ।
ਸਾਡੇ ਜੀਤਾ ਪਵਾਰ ਜੀ, ਇੱਕ ਵਾਰੀ ਤਾੜੀ ਲਗਾ ਦਿਓ ਜੀਤਾ ਪਵਾਰ ਜੀ ਦੇ ਨਾਂ ਤੇ, ਕਿਉਂਕਿ ਰਾਜਪੂਤ ਘਰਾਣੇ ਦੇ ਇਹ ਸਾਡੇ ਬਹੁਤ ਹੀ ਰਿਸਪੈਕਟਡ ਕਲਾਕਾਰ ਆ। ਸੋ ਜੀਤਾ ਪਵਾਰ ਜੀ, ਉਹਨਾਂ ਵੱਲੋਂ 500 ਖੂਬਸੂਰਤ ਇਨਾਮ ਆਇਆ। ਸਾਡੇ ਜਸਪਾਲ SHO ਸਾਹਿਬ ਜੀ, ਦੋ ਲਾਈਨਾਂ ਤੁਹਾਡੇ ਵਾਸਤੇ, ਕਿਉਂਕਿ ਥੋੜਾ ਜਿਹਾ ਧਿਆਨ ਰੱਖ ਲਿਆ ਕਰੋ ਸਾਡਾ ਵੀ। ਤੇਰੇ ਥਾਣੇ ਦਾ ਸਿਪਾਹੀ ਉਹ ਖੜਾ ਸੀਗਾ ਨਾਕਾ ਲਾਈ, ਤੇਰੇ ਥਾਣੇ ਦਾ ਸਿਪਾਹੀ ਉਹ ਖੜਾ ਸੀਗਾ ਨਾਕਾ ਲਾਈ, ਉਹ ਮੈਨੂੰ ਦੇਖਿਆ ਤੇ ਹੋਇਆ ਔਖਾ ਭਾਰਾ ਵੇ, ਗੱਡੀ ਦਾ ਚਲਾਨ ਹੋ ਗਿਆ। ਉਹ ਤੇਰੇ ਹੁੰਦੇ ਪੁਲਸੀਆ ਯਾਰਾ ਵੇ, ਗੱਡੀ ਦਾ ਚਲਾਨ ਹੋ ਗਿਆ। ਤੇਰੇ ਹੁੰਦੇ ਪੁਲਸੀਆ ਯਾਰਾ ਵੇ, ਗੱਡੀ ਦਾ ਚਲਾਨ ਹੋ ਗਿਆ। ਮੈਨੂੰ ਸੀਗੀ ਕਾਹਲ, ਮੈਂ ਜ਼ਰੂਰੀ ਕੰਮ ਜਾਣਾ ਸੀ, ਉਹ ਫੈਲ ਚੱਕ ਖੜਾ ਅੱਗੋਂ ਖਸਮਾਂ ਨੂੰ ਖਾਣਾ ਸੀ। ਉਹ ਮੈਨੂੰ ਸੀਗੀ ਕਾਹਲ, ਮੈਂ ਜ਼ਰੂਰੀ ਕੰਮ ਜਾਣਾ ਸੀ, ਫੈਲ ਚੱਕੀ ਖੜਾ ਅੱਗੋਂ ਖਸਮਾਂ ਨੂੰ ਖਾਣਾ ਸੀ। ਕਹਿੰਦਾ ਕਾਗਜ਼ ਦਿਖਾਓ, ਗੱਡੀ ਸਾਈਡ ਉੱਤੇ ਲਾਓ, ਕਹਿੰਦਾ ਕਾਗਜ਼ ਦਿਖਾਓ, ਗੱਡੀ ਸਾਈਡ ਤੇ ਲਾਓ, ਨੇਤੀ ਕਰ ਦੂਗਾ ਚਲਾਨ ਤੇਰਾ ਭਾਰਾ ਵੇ, ਗੱਡੀ ਦਾ ਚਲਾਨ ਹੋ ਗਿਆ। ਤੇਰੇ ਹੁੰਦੇ ਆ ਪੁਲਸੀਆ ਯਾਰਾ ਵੇ, ਗੱਡੀ ਦਾ ਚਲਾਨ ਹੋ ਗਿਆ। ਤੇਰੇ ਹੁੰਦੇ ਆ ਪੁਲਸੀਆ ਯਾਰਾ ਵੇ, ਗੱਡੀ ਦਾ ਚਲਾਨ ਹੋ ਗਿਆ।
ਆ ਜਾਓ ਜੀ,
ਮੈਂ ਕਿਹਾ ਤੈਨੂੰ ਕੀ ਏ ਪਾਵਰ ਚਲਾਨ ਦੀ, ਕਹਿੰਦਾ ਤੂੰ ਸਾਡੇ ਇਹ ਸਾਹਬ ਨੂੰ ਨਹੀਂ ਜਾਣਦੀ। ਮੈਂ ਕਿਹਾ ਤੈਨੂੰ ਕੀ ਏ ਪਾਵਰ ਚਲਾਨ ਦੀ, ਕਹਿੰਦਾ ਤੂੰ ਕੀ ਸਾਡੇ ਆ ਕਾਨੂੰਨਾਂ ਬਾਰੇ ਜਾਣਦੀ।
ਮਰਿਆਦਾ ਜ਼ਰੂਰੀ ਹੈ।
ਸਾਡੇ ਵੱਡੇ ਸਾਹਿਬ ਸਾਨੂੰ ਪਾਵਰ ਜਨਾਬ, ਸਾਡੇ ਵੱਡੇ ਸਾਹਿਬ ਦਿੰਦੇ ਪਾਵਰ ਜਨਾਬ। ਲਾਤੀ ਇੱਕ ਸਕਿਆ ਸੀ ਜੱਗ ਧਾਰਾ ਵੇ, ਗੱਡੀ ਦਾ ਚਲਾਨ ਹੋ ਗਿਆ। ਤੇਰੇ ਹੁੰਦੇ ਆ ਪੁਲਸੀਆ ਯਾਰਾ ਵੇ, ਗੱਡੀ ਦਾ ਚਲਾਨ ਹੋ ਗਿਆ। ਤੇਰੇ ਹੁੰਦੇ ਆ ਪੁਲਸੀਆ ਯਾਰਾ ਵੇ, ਚਲਾਨ ਹੋ ਗਿਆ। ਸੋ ਇੰਨੀ ਹਾਜ਼ਰੀ ਕਬੂਲ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਠੀਕ ਹੈ, ਠੀਕ ਹੈ, ਠੀਕ ਹੈ, ਠੀਕ।
ਸਾਰੇ ਹੀ ਪ੍ਰਬੰਧਕ ਕਮੇਟੀ ਸਭ ਦਾ ਧੰਨਵਾਦ।
ਭਾਈ, ਥੋੜਾ ਜਿਹਾ ਵੋਕਲ ਖੋਲਿਓ ਮੇਰੇ ਵਾਲੇ ਮਾਈਕ ਦਾ।
ਸੋ 2 ਮਿੰਟ ਜ਼ਿਆਦਾ ਟਾਈਮ ਲੈ ਲਿਆ, ਮਨੀ ਜੀ ਕੋਲੋਂ ਸੌਰੀ ਮੰਗਦੇ ਹਾਂ।
ਹਲੇ ਚੈੱਕ, ਹਲੇ ਹਲੇ।
ਸੋ ਸਾਰੀ ਹੀ ਪ੍ਰਬੰਧਕ ਕਮੇਟੀ ਦਾ ਸਭ ਦਾ thank you ਤਹਿ ਦਿਲ ਤੋਂ।
ਮੇਰੇ ਖਿਆਲ ਜ਼ਿਆਦਾ ਨਹੀਂ ਤੇ ਆਪਾਂ 50-60 ਸਟੇਜਾਂ ਤੇ ਮਿਲ ਗਏ ਆ, ਪਰ ਨਾਮ ਹਜੇ ਮੇਰਾ ਫਿਰ ਵੀ ਯਾਦ ਨਹੀਂ। ਕਿ पुकारना हो तो मेरा नाम भूल जाता है, पुकारना हो तो मेरा नाम भूल जाता है, इश्क तो उसे आता है मगर करना भूल जाता है।
ਮਨੀ ਮਾਨ ਜੀ ਆ।
उसे कह दो कि मुस्कुरा के ना देखे हमें, अरे ये दिल पागल है धड़कना भूल जाता है। ਇੱਕ ਵਾਰੀ ਤਾੜੀ ਖੁੱਲ ਕੇ ਵਜਾਓ ਤੁਸੀਂ ਆਪਣੇ ਆਪਣੇ
ਅਗਲੀ ਵਾਰੀ ਇੱਕ ਪੂਰੀ ਪ੍ਰਬੰਧਕ ਕਮੇਟੀ ਕੋ ਬੇਨਤੀ ਆ ਕਿ ਮੇਰਾ ਛੋਟਾ ਜਿਹਾ ਹੀ ਨਾਮ ਆ, ਜਰਾ ਪੋਸਟਰਾਂ 'ਚ ਦੇ ਦਿਆ ਕਰੋ, ਕਿਉਂਕਿ ਆਪਾਂ ਗਵਾਂਢੀ ਆ, ਜ਼ਿਆਦਾ ਵੱਡਾ ਨਹੀਂ ਹੈਗਾ।
ਹਾਂ ਸਾਊਂਡ ਵਾਲੇ ਕੋਲ।
ਬਬਲੀ ਦੇ ਦਿਆ ਕਰੋ, ਸਾਰੇ ਬਬਲੀ ਦੇ ਨਾਂ ਤੇ ਜਾਣਦੇ। ਤਾੜੀ ਲਗਾ ਦਿਓ ਦਰਬਾਰ ਦੇ ਨਾਂ ਤੇ। Thank you, ਮਿਹਰਬਾਨੀ ਸਾਰੇ ਹੀ ਪ੍ਰਬੰਧਕ ਕਮੇਟੀ ਦਾ, thank you.
ਔਰ ਤਹਿ ਦਿਲੋਂ ਸ਼ੁਕਰਗੁਜ਼ਾਰ ਆ। ਭਾਜੀ, ਥੋੜਾ ਜਿਹਾ ਹੋਰ ਵੋਕਲ ਖੋਲਿਓ ਮੇਰੇ ਵਾਲੇ ਮਾਈਕ ਦਾ। ਔਰ ਇੱਕ ਖਾਸ ਅਪੀਲ ਹੈ, ਠੀਕ ਹੈ ਜੀ, ਜ਼ਰੂਰ। ਇੱਕ ਖਾਸ ਅਪੀਲ ਹੈ ਸਾਡੇ ਆਦਰਨੀय ਸਤਿਕਾਰਯੋਗ SHO ਸਾਹਿਬ ਸੋਨਾ ਵੱਲੋਂ ਔਰ ਤਮਾਮ ਉਹਨਾਂ ਦੀ ਟੀਮ ਵੱਲੋਂ ਕਿ ਜਿੰਨੇ ਵੀ ਇਧਰਲੇ ਪਾਸੇ ਸੰਗਤਾਂ ਬੈਠੀਆਂ ਨੇ, ਜਿੰਨੇ ਵੀ ਮੇਰੇ ਵੀਰ ਨੇ, ਬਜ਼ੁਰਗ ਨੇ, ਨੌਜਵਾਨ ਨੇ, ਕਿ ਨਸ਼ੇ ਦਾ ਖਹਿੜਾ ਛੱਡ ਦਿਓ। ਬੜੀ ਮਿਹਰਬਾਨੀ, ਨਹੀਂ ਤੇ ਛਡਾਣਾ ਜਾਣਦੇ ਨੇ ਫਿਰ। ਇੱਕ ਵਾਰੀ ਤਾੜੀ ਵਜਾਓ, ਕਿਉਂਕਿ ਇਹ ਖਾਸ ਤੌਰ ਤੇ ਸਾਡੇ SHO ਸਾਹਿਬ ਵੱਲੋਂ ਅਪੀਲ ਹੈ ਕਿ ਨਸ਼ੇ ਦਾ ਖਹਿੜਾ ਛੱਡ ਦਿਓ, ਕਿਉਂਕਿ ਆਪਾਂ ਪੰਜਾਬ ਬਚਾਉਣਾ ਹੈ, ਪੰਜਾਬ ਬਚਾਉਣਾ। ਕਿਉਂਕਿ ਗੱਡੀ ਪਿੱਛੇ ਪੀਰ ਦੀ ਫੋਟੋ ਲਾਉਣਾ ਏ, ਦੱਸ ਤਾਂ ਸਹੀ ਕੀ ਸਾਬਤ ਕਰਨਾ ਚਾਹੁੰਦਾ ਹੈ। ਕਿ ਗੱਡੀ ਪਿੱਛੇ ਪੀਰ ਦੀ ਫੋਟੋ ਲਾਉਣਾ ਏ, ਦੱਸ ਤਾਂ ਸਹੀ ਕੀ ਸਾਬਤ ਕਰਨਾ ਚਾਹੁੰਦਾ ਏ। ਕਿ ਖਸਮ ਬਣਾ ਕੇ ਰੱਖਦਾ ਸਲਫੇ ਸੂਟੇ ਨੂੰ, ਜੇ ਜੜੋਂ ਨਹੀਂ ਵੱਢਣਾ ਇਸ ਨਸ਼ੇ ਦੇ ਬੂਟੇ ਨੂੰ, ਜੇ ਛੱਡਣਾ ਨਹੀਂ ਉਹ ਖਹਿੜਾ ਨਸ਼ੇ ਕਲੈਣੇ ਦਾ, ਫਿਰ ਕੀ ਫਾਇਦਾ ਜੈ ਮਸਤਾਂ ਦੀ ਕਹਿਣੇ ਦਾ? ਕੋਈ ਫਾਇਦਾ ਨਹੀਂ ਹੈ ਜੇ ਆਪਾਂ ਨਸ਼ੇ ਪੱਤੇ ਹੀ ਕਰੀ ਜਾਣੇ ਨੇ। ਇੱਕ ਵਾਰੀ ਤਾੜੀ ਵਜਾਓ ਤਮਾਮ ਸਮੁੱਚੀ ਟੀਮ ਵਾਸਤੇ ਔਰ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਸ਼ਕਤੀ ਸਾਊਂਡ ਔਰ ਕੁਝ ਮਾਨ ਸਨਮਾਨ ਦੀਆਂ ਰਸਮਾਂ ਨੇ। ਬਿਲਕੁਲ ਭਾਜੀ, 1 ਮਿੰਟ ਦਾ ਸਮਾਂ ਦਿਓ, ਕਿਉਂਕਿ ਜਦੋਂ ਕੋਈ ਵੀ ਟੀਮ ਹਟਦੀ ਹੈ ਉਦੋਂ ਥੋੜ੍ਹੀ ਜਿਹੀ ਟੈਨਸ਼ਨ ਜ਼ਰੂਰ ਮਾਈਂਡ 'ਚ ਹੁੰਦੀ ਹੈ। ਔਰ ਸਾਡੇ ਬਿੱਟੂ ਸਰਪੰਚ ਸਾਹਿਬ ਜੋ ਕਿ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ, ਮਗਰ ਹੈ ਸਾਡੇ ਵਿੱਚ ਵੀ, ਇੱਕ ਵਾਰੀ ਉਹਨਾਂ ਦੇ ਨਾਂ ਦੀ ਵੀ ਤਾੜੀ ਵਜਾਓ ਜ਼ਰਾ ਖੁੱਲ੍ਹ ਕੇ। ਔਰ ਸਾਡੇ ਆਦਰਨੀਏ, ਵਾਹ ਜੀ ਵਾਹ। ਆ ਸੁਣ ਲਓ ਜੀ, ਖਾਸ ਤੌਰ ਤੇ ਖਾਸ ਇੱਕ ਅਪੀਲ ਹੈ ਔਰ ਖਾਸ ਤੌਰ ਤੇ ਸਾਡੀਆਂ ਮਾਤਾਵਾਂ ਭੈਣਾਂ ਜਿੰਨੀਆਂ ਵੀ ਬੈਠੀਆਂ ਨੇ, ਉਹਨਾਂ ਦੇ ਚਰਨਾਂ ਦੇ ਵਿੱਚ ਅਪੀਲ ਹੈ ਕਿ ਅਗਰ ਤੁਹਾਡਾ ਕੋਈ ਵੀ ਭਰਾ ਜਾਂ ਬੇਟਾ ਜਾਂ ਹਸਬੈਂਡ ਕੋਈ ਵੀ ਨਸ਼ਾ ਕਰਦਾ ਜਿਹੜਾ ਛੱਡਣਾ ਚਾਹੁੰਦਾ ਹੋਵੇ, ਉਹ ਟਿੱਬਾ ਥਾਣੇ ਸਾਡੇ SHO ਸਾਹਿਬ ਨੂੰ ਮਿਲ ਸਕਦਾ, ਬਿਲਕੁਲ ਫ੍ਰੀ ਛੁਡਾਇਆ ਜਾਏਗਾ। ਔਰ ਦਵਾਈਆਂ ਦੇ ਤੌਰ ਤੇ, ਡੰਡੇ ਦੇ ਤੌਰ ਤੇ ਨਹੀਂ, ਦਵਾਈਆਂ ਦੇ ਤੌਰ ਤੇ ਬਿਲਕੁਲ ਫ੍ਰੀ ਛੁਡਾਇਆ ਜਾਏਗਾ। ਔਰ ਸਾਡੇ SHO ਸਾਹਿਬ ਨਾਲ ਕੰਟੈਕਟ ਕਰ ਸਕਦੇ ਨੇ। ਔਰ ਇਧਰਲੇ ਪਾਸੇ ਮੇਰੇ ਵੀਰ ਜਿੰਨੇ ਵੀ ਨੇ, ਕੋਈ ਵੀ ਨਸ਼ਾ ਛੱਡਣਾ ਚਾਹੁੰਦਾ ਹੋਵੇ ਤੇ ਸਾਡੇ SHO ਸਾਹਿਬ ਨਾਲ ਜ਼ਰੂਰ ਕੰਟੈਕਟ ਕਰੋ, ਕਿਉਂਕਿ ਇਹਨਾਂ ਕੋਲ ਇੱਕ ਡਾਕਟਰ ਹੈ ਜਿਹੜੇ ਥੋੜੇ ਦਿਨਾਂ ਵਿੱਚ ਹੀ ਕਾਬੂ ਕਰ ਲਏਗਾ ਨਸ਼ੇ ਦੀ।